ਜੀ ਦੋਸਤੋ, ਕੀ ਹਾਲ ਚਾਲ ਆ? ਆ ਗਿਆ ਫਿਰ ਅੱਜ ਆਪਣਾ ਫੱਕਰ ਚਾਚਾ, ਮਿਲਾਉਂਦੇ ਆ ਤੁਹਾਨੂੰ ਫੱਕਰ ਚਾਚੇ ਨਾਲ। ਇਹ ਫੱਕਰ ਚਾਚੇ ਦੀ ਤੇ ਸਾਹਿਬ ਦੀ ਬੜੀ ਸਾਂਝ, ਆਪਸੀ ਪਿਆਰ ਬੜਾ ਇਹਨਾਂ ਦੋਨਾਂ ਦਾ। ਸਾਹਿਬ ਵੀ ਜਦੋਂ ਨਹੀਂ ਆਉਂਦਾ ਨਾ ਚਾਚਾ, ਫਿਰ ਚਾਚੂ ਚਾਚੂ ਹੀ ਕਰੀ ਜਾਂਦਾ ਇਹਨੂੰ। ਵੈਸੇ ਲੱਗਦਾ ਤਾਂ ਸਾਡਾ, ਅਸੀਂ ਕਹਿੰਦੇ ਹਾਂ, ਪਰ ਇਹ ਮਗਰ ਹੀ ਬੱਚਾ ਉਵੇਂ ਜਿਵੇਂ ਅਸੀਂ ਬੋਲਦੇ ਉਵੇਂ ਕਰਦਾ, ਚਾਚੂ ਚਾਚੂ ਸਾਰਾ ਦਿਨ ਕਰੀ ਜਾਂਦਾ।
ਉਂਗਲ ਨਹੀਂ ਮੂੰਹ 'ਚ ਪਾਉਣੀ, ਉਂਗਲ ਨੀ ਮੂੰਹ 'ਚ ਪਾਉਣੀ ਬਈ।
ਅੱਜ ਆ ਗਿਆ ਫਿਰ, ਅੱਜ ਵੀ ਦੇਖੋ ਕੋਲੇ ਹੀ ਤੁਰਿਆ ਫਿਰਦਾ ਉਹਨਾਂ ਦੇ।
ਪਕੜ ਲੈ ਜਾ।
ਇਹ ਖਾਲੀ ਪਲਾਟ ਜਿਹਾ ਸੀਗਾ ਤੇ ਚਾਚੇ ਨੂੰ ਮੈਂ ਕਿਹਾ ਯਾਰ ਸਾਫ਼ ਕਰ, ਬੜਾ ਗੰਦਾ ਹੋਇਆ ਪਿਆ ਏ, ਫਿਰ ਸਬਜ਼ੀ ਲਾ ਦੇਵਾਂਗੇ ਇੱਥੇ ਸਿਆਲ ਵਾਲੀ ਗੇਤੀ ਥੋੜ੍ਹਾ ਜਿਹਾ ਰੋਕ ਕੇ। ਹਾਂ ਵੀ ਸਾਹਿਬ, ਸਾਹਿਬ ਕੀ ਕਰਦਾ? ਚਾਚਾ ਕਿੱਥੇ ਪੁੱਤ? ਸਾਹਿਬ ਚਾਚਾ ਕੱਲ੍ਹ ਫਿਰ ਆਇਆ ਨਹੀਂ ਚਾਚਾ, ਕਿੱਧਰ ਉੱਠ ਗਿਆ ਸੀ?
ਕੱਲ ਮੈਂ ਉਹ ਲੇਟ ਆਈ
ਠੀਕ ਹੈ, ਫਿਰ ਆਥਣ ਹੋ ਗਿਆ ਤੈਨੂੰ ਹਨਾ?
ਦੂਜਿਓਂ। ਹਾਂ, ਫਿਰ ਹੋਰ ਲੈ ਗਿਆ ਮੋਗੇ।
ਠੀਕ ਹੈ।
ਹਾਂ,
ਆ ਕੀ ਚੱਕੀ ਫਿਰਦਾ ਸਾਹਿਬ?
ਆ ਕੀ ਚੀਜ਼ ਹੈ?
ਇਹ ਕੀ ਕਰਨੀ ਹੈ ਪੁੱਤ? ਤੇਲ ਵਾਲੀ ਸੀਸੀ ਹੈ। ਆ ਵੇ ਆ ਚਾਚੇ ਨੂੰ ਫੜਾਉਣੀ ਹੈ, ਫੜਾ ਦੇ ਚਾਚੇ ਨੂੰ, ਫੜਾ ਦੇ।
ਆ ਕੀ ਚੀਜ਼? ਆ ਕੀ ਚੀਜ਼ ਹੈ?
ਪਤਾ ਨਹੀਂ ਯਾਰ ਕੁਛ ਉੱਗਰਿਆ ਹੋਊਗਾ, ਛੱਡ ਦੇ, ਵੇਖ ਲਾਂਗੇ ਜਦੋਂ ਵੱਡਾ ਹੋ ਗਿਆ। ਅਜੇ ਕਿਹੜਾ ਆਪਾਂ ਲਾਉਣਾ ਕੁਛ ਇੱਥੇ।
ਹਾਂ, ਲੈ।
ਲੈ ਵੀ ਚਾਚਾ ਤੇਰੇ ਵਾਸਤੇ ਚੱਕ ਕੇ ਲੈ ਕੇ ਆਇਆ ਸਾਹਿਬ ਉੱਥੋਂ।
ਬਸ ਮਾਮੂ ਇਹਦੇ ਚ।
ਇਹ ਬਹੁਤ ਯਾਦ ਕਰਦਾ ਹੁੰਦਾ ਸੀ ਤੈਨੂੰ ਚਾਚਾ।
ਨਹੀਂ ਫੋਨ, ਉਹਨੇ ਫੋਨ ਲਵਾਇਆ।
ਠੀਕ ਹੈ।
ਲਾ ਲਾ ਦੇ। ਮੈਂ ਕਿਹਾ ਗੱਲ ਤੂੰ ਕਰੇਗਾ।
ਇਹ ਵੱਲ ਵੀ ਬਹੁਤ ਚਾਚਾ ਚਿੱਬੜ ਦਿੰਦੀ ਹੈ ਹਨਾ, ਇਹ ਵੱਡੀ ਹੋਈ ਜਾਂਦੀ ਹੈ, ਆਪਣੇ ਤੋਂ ਮੁੱਕਣਾ ਹੀ ਨਹੀਂ।
ਉਹ ਵੀ ਚੱਲ ਪਊ।
ਹਾਂ ਉਹ ਵੀ ਚੱਲ ਪਈ ਛੋਟੀ ਵੀ, ਇਹ ਵਧੀਆ ਆਪਣੇ ਘਰੇ ਚਿੱਬੜ ਹੋ ਗਏ।
ਆ ਵੀ ਮੈਨੂੰ ਸ਼ੱਕ ਆ ਚਿੱਬੜਾਂ ਦੀ ਆ ਗੱਲ, ਪਤਾ ਨਹੀਂ ਕਾਹਦੀ।
ਚਲੋ ਕੋਈ ਨਹੀਂ। ਕੀ ਕਰਦਾ ਪਿਆ
ਘੁੰਮਾ ਦੇਖਣ ਨੂੰ ਕੀ ਕਰਨ ਡਿਆ ਹੈ?
ਸਾਹਿਬ? ਕੀ ਤੂੰ ਵਿਚਾਰ ਦਿੰਦਾ ਸੀ ਆਪਦੇ ਚਾਚੇ ਨੂੰ, ਹੈਂ? ਦੱਸ ਕੀ ਕਹਿੰਦਾ ਸੀਗਾ? ਹੂੰ,
ਹਾਂ,
ਹੈਲੋ ਕਰ ਦੇ। ਹਾਂ, ਸਤਿ ਸ਼੍ਰੀ ਅਕਾਲ ਬੁਲਾਉਣਾ ਚਾਚੇ ਨੂੰ।
ਕਿੱਥੇ ਭੱਜ ਗਿਆ ਸੀਗਾ? ਹਾਂ,
ਮੈਂ ਪਿੰਡ ਗਿਆ ਸੀਗਾ।
ਦਾਦੂ ਕੋਲ।
ਸਾਹਿਬ, ਡਰਾਉਣਾ ਤੂੰ ਯਾਰ ਚਾਚੇ ਨੂੰ? ਦੇ ਦੋ ਚਾਚੇ ਨੂੰ, ਦੇ ਦੋ। ਹੁਣ ਦੇਣਾ ਵੀ ਨਹੀਂ ਗਾ ਉਹਨੂੰ। ਦੱਸ, ਫੜਾ ਦੋ ਚਾਚੇ ਨੂੰ, ਵੱਜੂ ਤੇਰੇ। ਫੜਾ ਦੋ, ਸਿੱਟ ਦੋ ਇੱਥੇ। ਬਾਏ ਬਾਏ ਕਰ ਦੋ ਚਾਚੇ ਨੂੰ। ਬਾਏ। ਸਾਹਿਬ, ਕਿਹਦੇ ਕੋਲ ਜਾਣਾ ਬਾਹਰ? ਦੱਸ ਕਿੱਥੇ ਚੱਲਿਆ? ਕੀ ਹੋ ਗਿਆ, ਵਾਪਸ ਆ ਗਿਆ? ਚਾਚਾ ਆਉਂਦਾ। ਚਾਚੇ ਨੂੰ ਲੱਭਦਾ ਸੀਗਾ, ਉਹ ਆ ਗਿਆ।
ਨਾਨਾ ਸੱਦੀ ਜਾਂਦਾ। ਛੱਡ ਕੇ ਆਵਾਂ?
ਆ ਗਿਆ ਚਾਚਾ ਦਾ। ਲੈ ਵੀ ਚਾਚਾ ਬਾਹਰ ਉੱਠ ਗਿਆ ਘਾਹ ਸੁੱਟਣ ਦੇ, ਮਗਰ ਚੱਲ ਪਿਆ ਚਾਚੇ ਦੇ। ਦੋਸਤੀ ਬੜੀ ਆ ਚਾਚੇ ਨਾਲ ਇਹਦੀ। ਆਓ ਦੇਖੋ ਦੋਸਤੋ, ਇਕੱਲਾ ਹੀ ਮਸਤੀ ਕਰਦਾ ਫਿਰਦਾ ਬਾਜਰੇ ਦੇ ਬੂਟੇ ਨਾਲ। ਇਹ ਆ ਬਚਪਨ, ਆਪਾਂ ਨੂੰ ਵੀ ਇਦਾਂ ਹੀ ਜਿਉਣਾ ਚਾਹੀਦਾ, ਪ੍ਰੈਜ਼ੈਂਟ ਦੇ ਵਿੱਚ ਜਿਉਣਾ ਚਾਹੀਦਾ, ਨਾ ਕਿ ਪਾਸਟ 'ਚ ਤੇ ਨਾ ਹੀ ਬਹੁਤਾ ਫਿਊਚਰ ਬਾਰੇ ਸੋਚਣਾ ਚਾਹੀਦਾ। ਜਿੱਥੇ ਹੈ ਉਹਦੇ ਵਿੱਚ ਜਿਉ ਤੁਸੀਂ, ਜ਼ਿੰਦਗੀ ਹੀ ਉਹ ਹੈ। ਆਹ ਵੇਖੋ ਬਚਪਨ ਇਹਦਾ। ਸਾਹਿਬ, ਕੀ ਕਰਦਾ? ਬਾਏ ਕਰਦੇ ਇੱਧਰ, ਬਾਏ। ਬੂਟੇ ਤੋੜਦਾ ਬਾਜਰੇ ਦੇ। ਇਹ ਕੀ ਕਰਦਾ? ਸਾਹਿਬ, ਇਹ ਕੀ ਕਰਦਾ? ਤੋੜਦਾ ਬਾਜਰਾ, ਤੋੜਦਾ? ਤੋੜ ਲਾ, ਤੋੜ ਲਾ, ਚਿੜੀਆਂ ਨੂੰ ਪਾਵਾਂਗੇ ਆਪਾਂ। ਅੱਗੇ ਵੀ ਚਿੜੀਆਂ ਖਾਂਦੀਆਂ ਇਹਨੂੰ ਆ ਕੇ ਪੁੱਤ, ਚਿੜੀਆਂ ਵਾਸਤੇ ਹੀ ਬੀਜਿਆ ਆਪਾਂ ਇਹ, ਹੋਰ ਬੀਜਾਂਗੇ। ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਦੱਸਿਓ ਜਰੂਰ, ਕਮੈਂਟ ਸ਼ੇਅਰ ਕਰਕੇ ਐਂਡ ਫਾਲੋ ਸਬਸਕ੍ਰਾਈਬ ਜਰੂਰ ਕਰਿਓ ਚੈਨਲ। ਧੰਨਵਾਦ।